ਬੀਤੇ ਦਿਨੀ ਅਮਰੀਕਾ ਦੇ ਸੂਬੇ ਓਹਾਈਓ ਦੇ ਸ਼ਹਿਰ ਡੇਟਨ ਦੇ ਵਿੱਚ ਸਿੱਖ ਭਾਈਚਾਰੇ ਨੇ ਸੈਂਕੜੇ ਹੋਰ ਸਥਾਨਕ ਅਮਰੀਕਨਾਂ ਨਾਲ ਗਿਆਰਾਂ ਸਤੰਬਰ ਦੋ ਹਜ਼ਾਰ ਇੱਕ ਨੂੰ ਨਿਊਯਾਰਕ ਵਿਖੇ ਵਰਲਡ ਟ੍ਰੇਡ ਸੈਂਟਰ ਦੇ ਟਾਵਰਾਂ ਤੇ ਪੈਂਟਾਗਨ ਤੇ ਹੋਏ ਅੱਤਵਾਦੀ ਹਮਲਿਆਂ ਦੀ ਤੇਈਵੀਂ ਵਰ੍ਹੇਗੰਢ ਸੰਬੰਧੀ ਬੀਵਰ ਕ੍ਰੀਕ ਸ਼ਹਿਰ ਦੇ ਨੌ ਗਿਆਰਾਂ ਮੈਮੋਰੀਅਲ ਵਿਖੇ ਸ਼ਰਧਾਂਜਲੀ ਦਿੱਤੀ। ਗਿਆਰਾਂ ਸਤੰਬਰ ਦੇ ਹਮਲੇ ਦੀ ਤੇਈਵੀਂ ਵਰ੍ਹੇਗੰਢ ਮੌਕੇ ਇੱਕ ਸਾਲਾਨਾ ਯਾਦਗਾਰੀ ਸਮਾਗਮ ਡੇਟਨ ਸ਼ਹਿਰ ਦੇ ਪੁਲਿਸ ਅਤੇ ਫਾਇਰ ਵਿਭਾਗ ਦੇ ਵੱਲੋਂ ਆਯੋਜਿਤ ਕੀਤਾ ਗਿਆ ਸੀ, ਜੋ ਵਰਲਡ ਟ੍ਰੇਡ ਸੈਂਟਰ ਵਿਖੇ ਮਾਰੇ ਗਏ ਛੱਬੀ ਹਜ਼ਾਰ ਤੋਂ ਵੱਧ ਲੋਕਾਂ, ਪੈਂਟਾਗਨ ਵਿੱਚ ਇੱਕ ਸੌ ਚੁਰਾਸੀ ਅਤੇ ਪੈਂਸਿਲਵੇਨੀਆ ਵਿੱਚ ਜਹਾਜ਼ ਦੀ ਦੁਰਘਟਨਾ ਦੇ ਚਾਲੀ ਪੀੜਤਾਂ ਨੂੰ ਸ਼ਰਧਾਂਜਲੀ ਭੇਂਟ ਕਰਦਾ ਹੈ। ਸਮਾਰੋਹ ਦੇ ਵਿੱਚ ਝੰਡਾ ਝੁਕਾਇਆ ਗਿਆ, ਫੌਜ ਦੇ ਜਵਾਨਾਂ ਵੱਲੋਂ ਫੁੱਲ ਚੜਾਏ ਗਏ, ਰਾਸ਼ਟਰੀ ਗੀਤ ਗਾਇਆ ਗਿਆ ਅਤੇ ਸਵੇਰੇ ਅੱਠ ਵੱਜ ਕੇ ਛਿਆਲੀ ਮਿੰਟ ਤੇ ਇੱਕ ਰਸਮੀ ਘੰਟੀ ਵਜਾਈ ਗਈ, ਜਦੋਂ ਪਹਿਲਾ ਜਹਾਜ਼ ਟਾਵਰ ਦੇ ਨਾਲ ਟਕਰਾਇਆ ਸੀ। ਬੀਵਰ ਕ੍ਰੀਕ ਦੇ ਮੇਅਰ ਡੌਨ ਐਡਮਜ਼ ਨੇ ਸ਼ਰਧਾਂਜਲੀ ਸੰਦੇਸ਼ ਦਿੱਤਾ। ਇਸ ਸਮਾਰੋਹ ਵਿੱਚ ਭਾਗ ਲੈਣ ਵਾਲੇ ਸਿੱਖ ਸੁਸਾਇਟੀ ਆਫ ਡੇਟਨ ਦੇ ਮੈਂਬਰਾਂ ਵਿੱਚ ਡਾਕਟਰ ਚਰਨਜੀਤ ਸਿੰਘ ਗੁਮਟਾਲਾ, ਅਵਤਾਰ ਸਿੰਘ ਸਪਰਿੰਗਫੀਲਡ, ਡਾਕਟਰ ਦਰਸ਼ਨ ਸਿੰਘ ਸਹਿਬੀ ਅਤੇ ਡਾਕਟਰ ਸਿਮਰਨ ਕੌਰ ਸਹਿਬੀ ਵੀ ਸ਼ਾਮਿਲ ਸਨ।
ਅਸੀਂ ਨਾਈਨ ਇਲੈਵਨ ਦੇ ਸੰਦਰਭ ਦੇ ਵਿੱਚ ਬੀਵਰ ਕ੍ਰੀਕ ਓਹਾਇਓ ਦੇ ਵਿੱਚ ਆਏ ਹਾਂ। ਇੱਥੇ ਜਿਹੜੇ ਸਾਡੇ ਵਿਕਟਮਸ ਨਿਊਯਾਰਕ ਦੇ ਵਿੱਚ ਟਵਿਨ ਟਾਵਰ ਦੇ ਵਿੱਚ ਸ਼ਹੀਦ ਹੋਏ ਸੀਗੇ, ਬੇਕਸੂਰ ਸਨ ਉਹ, ਉਹਨਾਂ ਨੂੰ ਟਾਰਗੇਟ ਕੀਤਾ ਗਿਆ ਤੇ ਉਹਨਾਂ ਦੇ ਨਿਮਿਤ ਅਰਦਾਸ ਕਰਨ ਲਈ ਅਸੀਂ ਇੱਥੇ ਸਾਰੀ ਕਮਿਊਨਿਟੀ ਜੋ ਸਾਡੀ ਇਸ ਡੇਟਨ ਦੀ ਹੈ, ਬੀਵਰ ਕ੍ਰੀਕ ਦੀ ਹੈ, ਪਹੁੰਚੀ ਹੋਈ ਹੈ। ਅਸੀਂ ਉਹਨਾਂ ਦੇ ਨਿਮਿਤ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ, ਅੱਗੇ ਤੋਂ ਇਹੋ ਜਿਹੀਆਂ ਦੁਰਘਟਨਾਵਾਂ ਨਾ ਵਰਤਣ ਤੇ ਵਾਹਿਗੁਰੂ ਸਾਡੀ ਅਰਦਾਸ ਮਨਜ਼ੂਰ ਕਰੇ ਤੇ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਜਿਨ੍ਹਾਂ ਨੇ ਜਾਨਾਂ ਗਵਾਈਆਂ ਨਿਵਾਸ ਦੇਣ ਤੇ ਪਰਿਵਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਸਮਾਰੋਹ ਵਿੱਚ ਸ਼ਾਮਿਲ ਹੋਏ ਸਿੱਖ ਭਾਈਚਾਰੇ ਦੇ ਕਾਰਕੁਨ ਅਤੇ ਸਿੱਖ ਸੁਸਾਇਟੀ ਆਫ ਡੇਟਨ ਦੇ ਮੈਂਬਰ ਸਮੀਪ ਸਿੰਘ ਗੁਮਟਾਲਾ ਨੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅਸੀਂ ਇਸ ਸਮਾਰੋਹ ਦੇ ਵਿੱਚ ਉਹਨਾਂ ਸਭ ਨੂੰ ਸ਼ਰਧਾਂਜਲੀ ਦੇਣ ਲਈ ਇਕੱਠੇ ਹੋਏ ਹਾਂ, ਜਿਨ੍ਹਾਂ ਨੇ ਇਹਨਾਂ ਹਮਲਿਆਂ ਦੇ ਵਿੱਚ ਆਪਣੀ ਜਾਨ ਗਵਾ ਦਿੱਤੀ। ਇਸ ਵਿੱਚ ਪੁਲਿਸ ਅਧਿਕਾਰੀ, ਅੱਗ ਬੁਝਾਊ ਅਤੇ ਮੈਡੀਕਲ ਸੇਵਾਵਾਂ ਦੇ ਅਮਲੇ ਦੇ ਮੈਂਬਰ ਵੀ ਸ਼ਾਮਿਲ ਸਨ।
ਨੌਂ ਗਿਆਰਾਂ ਅਮਰੀਕਾ ਦੇ ਇਤਿਹਾਸ 'ਚ ਐਸ- ਐਸਾ ਦਿਨ ਬਣ ਗਿਆ ਜਿਹੜਾ ਕਿ ਅਮਰੀਕਨ ਵੀ ਕਦੀ ਵੀ ਨਹੀਂ ਭੁੱਲਣਗੇ। ਨੈਵਰ ਫੋਰਗੇਟ ਨੌਂ ਗਿਆਰਾਂ। ਇਸ ਦਿਨ ਅਮਰੀਕਾ ਤੇ ਜਿਹੜਾ ਹਮਲਾ ਕੀਤਾ ਗਿਆ ਉਹਨਾਂ ਦੇ ਜਹਾਜ਼ਾਂ ਨਾਲ ਹੀ, ਉਸ ਦਿਨ ਨੂੰ ਜਿਸ ਦਿਨ ਤਿੰਨ ਹਜ਼ਾਰ ਤੋਂ ਵੱਧ ਲੋਕ ਮਾਰੇ ਗਏ, ਤੇ ਉਹਨਾਂ ਸਾਰੇ ਮਾਰੇ ਗਏ ਵਿਕਟਿਮਸ ਨੂੰ ਸਾਰਿਆਂ ਨੂੰ ਯਾਦ ਕਰਨ ਲਈ ਬੀਵਰ ਕ੍ਰੀਕ ਵਿਖੇ ਅਸੀਂ SikhCommunity ਵਾਲੇ ਇਕੱਠੇ ਹੋਏ ਹਾਂ। ਇੱਥੇ ਸ਼ਰਧਾਂਜਲੀ ਭੇਂਟ ਕੀਤੀ ਗਈ ਹੈ, ਪੂਰੀ ਸਿਟੀ ਵੱਲੋਂ ਕੀਤੀ ਗਈ, ਤੇ ਇਹ ਇੱਕ ਮੌਕਾ ਹੈ ਸ਼ੋਅ ਕਰਨ ਦਾ ਕਿ ਆਪਣੀ ਯੂਨਿਟੀ ਨੂੰ, ਜਿਸ ਤਰ੍ਹਾਂ ਅਮਰੀਕਾ ਚੇਂਜ ਹੋਇਆ ਉਸ ਦਿਨ। ਪਰ ਇਹ ਜਿਹੜੇ ਇਵੈਂਟ ਹਰ ਸਾਲ ਆਉਂਦੇ ਨੇ, ਬਹੁਤ ਜ਼ਰੂਰੀ ਹੈ ਕਿ ਅਸੀਂ ਕੋਈ ਵੀ ਕਮਿਊਨਿਟੀ ਹੋਵੇ, ਕਿ ਅਸੀਂ ਇਹਨਾਂ 'ਚ ਭਾਗ ਲਈਏ, ਇਹਨਾਂ 'ਚ ਉਹਨਾਂ ਨੂੰ ਰਿਮੈਂਬਰ ਕਰੀਏ ਕਿ ਅਸੀਂ ਸਾਰੇ ਇਕੱਠੇ ਖੜੇ ਹਾਂ। ਤੇ ਇਹ ਦਿਨ ਖਾਸ ਕਰਕੇ ਸਿੱਖਾਂ ਲਈ ਬਹੁਤ ਇੰਪੋਰਟੈਂਟ ਸੀ, ਕਿਉਂਕਿ ਇਸ ਦਿਨ ਜੋ SikhCommunity ਉਹਦੀ ਵਿਜ਼ਿਬਿਲਿਟੀ ਜਿਹੜੀ ਹੋਈ, ਕਿਉਂਕਿ ਜਿਹੜਾ ਇੱਕ ਟੈਰਰਿਸਟ ਸੀਗਾ ਉਹਨੇ ਦਸਤਾਰ ਉਹ ਪਾਉਂਦਾ ਸੀ, ਪਰ ਉਹਦੇ ਕਰਕੇ ਸਾਡੇ ਜਿਹੜੇ ਪਹਿਲਾ ਹੇਟ ਕ੍ਰਾਈਮ ਵਿਕਟਿਮ ਜਿਹੜਾ ਅਮਰੀਕਾ 'ਚ ਹੋਇਆ, ਉਹ ਸਰਦਾਰ ਬਲਬੀਰ ਸਿੰਘ ਸੋਢੀ ਸੀਗੇ। ਸੋ ਅਸੀਂ ਉਹਨਾਂ ਸਾਰਿਆਂ ਨੂੰ ਸ਼ਰਧਾਂਜਲੀ ਭੇਂਟ ਕਰਦੇ ਹਾਂ ਜਿਨ੍ਹਾਂ ਜਿਨ੍ਹਾਂ ਨੇ ਇਹ 'ਚ ਜਾਨਾਂ ਗਵਾਈਆਂ, ਤੇ ਨਾਲ ਹੀ ਇਹ ਸਾਡੇ ਲਈ ਇੱਕ ਇਵੈਂਟ ਹੈ ਕਿ ਅਸੀਂ ਇਕੱਠੇ ਰਹਿਣਾ ਹੈ। SikhCommunity ਨੇ ਵੀ ਉਸ ਸਮੇਂ ਜਿਸ ਤਰ੍ਹਾਂ ਪਹਿਲਾ ਜਿਹੜਾ ਇੱਕ one of the first doctors ਜਿਹੜੇ ਸੀਗੇ, ਉਹ ਸਿੱਖ ਡਾਕਟਰ ਸੀ ਜਿਹੜੇ ਉੱਥੇ ਪਹੁੰਚੇ। ਇਸੇ ਤਰ੍ਹਾਂ ਸਿੱਖ ਨੇ ਲੰਗਰ ਸੇਵਾ, ਹੋਰ ਜਿਹੜੀ ਵੀ ਸੇਵਾ ਹੈ, ਜਿਹੜਾ ਸਾਡਾ ਫੇਥ, ਜਿਹੜਾ ਸਾਡਾ ਧਰਮ ਐਨਕਰੇਜ ਕਰਦਾ ਹੈ ਸੈਲਫਲੈਸ ਸਰਵਿਸ, ਉਹ ਅਸੀਂ ਜ਼ਰੂਰ ਕਰਦੇ ਰਹੇ ਹਾਂ ਤੇ ਕਰਦੇ ਰਹਾਂਗੇ, ਤੇ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਅਹ, ਇਹੋ ਜਿਹੇ ਇਵੈਂਟ 'ਚ ਭਾਗ ਲੈ ਕੇ ਅਸੀਂ ਆਪਣਾ ਯੂਨਿਟੀ ਤੇ ਅਹ, ਦਿਖਾ ਸਕਾਂਗੇ ਕਿ ਅਸੀਂ ਵੀ ਇਸ ਕਮਿਊਨਿਟੀ ਦਾ ਹਿੱਸਾ ਹਾਂ।
ਹਰ ਸਾਲ ਸਿੱਖ ਭਾਈਚਾਰੇ ਦੇ ਵੱਲੋਂ ਬਲਬੀਰ ਸਿੰਘ ਸੋਢੀ ਨੂੰ ਵੀ ਇਸ ਮੌਕੇ ਯਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੂੰ ਇਸ ਹਮਲੇ ਤੋਂ ਚਾਰ ਦਿਨ ਬਾਅਦ ਉਹਨਾਂ ਦੇ ਮੀਸਾ ਐਰੀਜ਼ੋਨਾ ਗੈਸ ਸਟੇਸ਼ਨ ਦੇ ਬਾਹਰ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਦੱਸਣਯੋਗ ਹੈ ਕਿ ਉਸ ਸਮੇਂ ਹਮਲਾਵਰ ਗਿਆਰਾਂ ਸਤੰਬਰ ਦੇ ਹਮਲਿਆਂ ਦਾ ਬਦਲਾ ਲੈਣ ਦੇ ਲਈ ਮੁਸਲਮਾਨਾਂ ਨੂੰ ਮਾਰਨਾ ਚਾਹੁੰਦੇ ਸੀ। ਇਹ ਨੌਂ ਗਿਆਰਾਂ ਦੇ ਹਮਲੇ ਤੋਂ ਬਾਅਦ ਦਾ ਪਹਿਲਾ ਘਾਤਕ ਨਫ਼ਰਤੀ ਅਪਰਾਧ ਸੀ। ਇੱਥੇ ਵੀ ਦੱਸਣਯੋਗ ਹੈ ਕਿ ਵਰਲਡ ਟ੍ਰੇਡ ਸੈਂਟਰ ਦੇ ਬਹੁਤ ਸਾਰੇ ਇਹਨਾਂ ਪਿੱਲਰਾਂ ਨੂੰ ਅਮਰੀਕਾ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਯਾਦਗਾਰ ਦੇ ਤੌਰ ਤੇ ਸਥਾਪਿਤ ਕੀਤਾ ਗਿਆ, ਜਿੱਥੇ ਲੋਕ ਕਿਸੇ ਵੀ ਸਮੇਂ ਸ਼ਰਧਾਂਜਲੀ ਭੇਟ ਕਰ ਸਕਦੇ ਨੇ। ਡੇਟਨ ਓਹਾਇਓ ਤੋਂ ਸਮੀਪ ਸਿੰਘ ਗੁਮਟਾਲਾ ਦੀ ਰਿਪੋਰਟ, global punjab tv.
ਹੁਣ ਤੁਸੀਂ ਦੇਖ ਸਕਦੇ ਹੋ global Punjab tv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।